ਕਿਵੇਂ ਲੱਗਦਾ ਅੱਜ ਕੱਲ੍ਹ akali dal ਦੇ ਵਿੱਚ ਕਹਿ ਦਈਏ ਚੱਲ ਕੀ ਰਿਹਾ ਹੈ, ਕਿਉਂਕਿ ਦੋ ਧੜੇ ਕਿਉਂ ਨਜ਼ਰ ਆ ਰਹੇ ਨੇ?
ਤੋਂ ਕਈ 20, 25, 30 ਸਾਲ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੇਲੇ ਵੀ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਰਹੀਆਂ ਤੇ ਧੜੇ ਅੱਡ ਬਣਾ ਕੇ ਤੇ ਬਾਗੀ ਹੋ ਕੇ ਬਹੁਤ ਕੁਝ ਦੇਖਿਆ, ਪਰ ਉਹ ਕਦੇ ਕਾਮਯਾਬ ਨਹੀਂ ਹੋਏ।
ਪ੍ਰਧਾਨਗੀ ਨੂੰ ਲੈ ਕੇ ਵੀ ਗੱਲ ਹੋ ਰਹੀ ਸੀ, ਕਹਿੰਦੇ ਵੀ ਜਿਹੜਾ ਪ੍ਰਧਾਨ ਹੋਊਗਾ ਉਹ ਮਤਲਬ ਫਿਰ ਮੁੱਖ ਮੰਤਰੀ ਦਾ ਚਿਹਰਾ ਨਹੀਂ ਹੋਊਗਾ।
ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਆਪਾਂ ਕਿਹੜੇ ਬੰਦੇ ਨੂੰ ਆਪਾਂ ਐਕਸੈਪਟ ਕਰ ਸਕਦੇ ਹਾਂ ਜੀ? ਕੌਣ ਬੰਦਾ ਹੋ ਸਕਦਾ ਵੀ ਜਿਹੜੀ ਐਡੇ ਵੱਡੀ ਆਰਗੇਨਾਈਜੇਸ਼ਨ ਨੂੰ ਚਲਾ ਸਕਦਾ? ਇਹ ਤਾਂ 12 ਦੇ ਵਿੱਚ ਜਦੋਂ ਸਰਕਾਰ ਰਿਪੀਟ ਕੀਤੀ ਆ, ਉਦੋਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਕ੍ਰੈਡੀਬਲ ਤੇ ਵਿਜ਼ਨਰੀ ਲੀਡਰ ਮੰਨੇ ਜਾਂਦੇ ਸੀ। ਅੱਜ ਉਹਨਾਂ ਨੂੰ ਕੀ ਹੋ ਗਿਆ? ਉਦੋਂ ਜਦੋਂ ਨਾ ਜਿੰਨਾ ਚਿਰ ਬੰਦੇ ਕੋਲੇ ਪਾਵਰ ਹੁੰਦੀ ਹੈ, ਉਦੋਂ ਪਾਵਰ ਦਾ ਸਵਾਦ ਸਾਰੇ ਲੈਂਦੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਨਮ ਦਿਨ ਹੈ, ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਵਧਾਈ ਦੇਣਾ ਚਾਹੂੰਗਾ ਜਨਮ ਦਿਨ ਦੀ, ਵੀ ਅੱਜ ਬੜਾ ਵਧੀਆ ਦਿਨ ਹੈ, ਸਾਰੀ ਪਾਰਟੀ ਬੜਾ ਇਸ ਚੀਜ਼ ਦੀ ਖੁਸ਼ੀ ਮਨਾ ਰਹੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵਿਸ਼ ਕਰ ਰਹੀ ਹੈ।
The summer news ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਗੱਲ akali dal ਦੀ ਕਰਨ ਜਾ ਰਹੇ ਹਾਂ। ਪੰਜਾਬ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ akali dal ਜਿਹੜੀ ਪਾਰਟੀ ਬਹੁਤ ਸਰਗਰਮੀਆਂ ਦੇ ਵਿੱਚ ਰਹੀ ਹੈ। ਹੁਣ akali dal ਦੇ ਵਿੱਚ ਦੋ ਧੜਿਆਂ ਦੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ, ਕੁਝ ਜਾਂ ਕਹਿ ਦਈਏ ਚੰਦੂਮਾਜਰਾ ਸਾਹਿਬ ਦਾ ਧੜਾ ਜਾਂ ਦੂਸਰੇ ਪਾਸੇ ਦੂਜੇ ਨੇ, ਕਿਉਂਕਿ ਕਾਫੀ ਇਹ 'ਚ ਕਹਿ ਦਈਏ ਵੀ ਇੱਕ ਸਸਪੈਂਸ ਜਿਹਾ ਬਣਿਆ ਹੋਇਆ ਵੀ ਪਾਰਟੀ ਕਿਉਂ ਅੱਡ ਅੱਡ ਹੋ ਰਹੀ ਹੈ, ਕੁਝ ਜਿਹੜੇ ਪਾਰਟੀ ਦੇ ਪੁਰਾਣੇ ਲੀਡਰ ਸੀ ਉਹ ਅੱਡ ਕਿਉਂ ਜਾ ਰਹੇ ਨੇ। ਸਾਰੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਅਜੇਪਾਲ ਮਿੱਡੂ ਖੇੜਾ ਨੇ, akali dal ਦੇ ਨਾਲ ਸ਼ੁਰੂ ਤੋਂ ਕਹਿ ਸਕਦੇ ਹਾਂ ਲੰਬੇ ਸਮੇਂ ਤੋਂ ਜੁੜੇ ਹੋਏ ਨੇ। ਮਿੱਡੂ ਖੇੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਜੀ, ਬਹੁਤ ਬਹੁਤ।
ਕਿਵੇਂ ਦੇਖਦੇ ਹੋ ਤੁਸੀਂ akali dal ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਜੁੜੇ ਹੋਏ ਹੋ, ਕਿਵੇਂ ਲੱਗਦਾ ਅੱਜ ਕੱਲ੍ਹ akali dal ਦੇ ਵਿੱਚ ਕਹਿ ਦਈਏ ਚੱਲ ਕੀ ਰਿਹਾ ਹੈ, ਕਿਉਂਕਿ ਦੋ ਧੜੇ ਕਿਉਂ ਨਜ਼ਰ ਆ ਰਹੇ ਨੇ?
ਨਹੀਂ ਜੀ, ਮੈਂ ਤਾਂ ਇਹ ਕਹੂੰਗਾ ਕੋਈ ਦੋ ਧੜਿਆਂ ਵਾਲੀ ਗੱਲ ਨਹੀਂ। ਦੇਖੋ, ਧੜੇ ਤਾਂ ਉਹ ਬਣਦੇ ਹੁੰਦੇ ਜੇ। ਅੱਜ ਤੋਂ ਪਹਿਲਾਂ ਵੀ akali dal ਦੇ ਵਿੱਚ ਇਹੋ ਜਿਹੇ ਮਾੜੇ ਚੰਗਾ ਸਮਾਂ ਆਉਂਦਾ ਰਿਹਾ ਤੇ ਬਹੁਤ ਸਾਰੇ ਵੱਡੇ ਵੱਡੇ ਲੀਡਰ, ਜਿਵੇਂ ਅੱਜ ਦੀ ਡੇਟ 'ਚ ਜਿਹੜੇ ਆਪਣੇ 4-5 ਲੀਡਰ ਹੈ ਜਿਹੜੇ, ਉਵੇਂ ਹੀ ਅੱਜ ਤੋਂ ਕਈ 20, 25, 30 ਸਾਲ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੇਲੇ ਵੀ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਰਹੀਆਂ ਤੇ ਧੜੇ ਅੱਡ ਬਣਾ ਕੇ ਤੇ ਬਾਗੀ ਹੋ ਕੇ ਬਹੁਤ ਕੁਛ ਦੇਖਿਆ, ਪਰ ਉਹ ਕਦੇ ਕਾਮਯਾਬ ਨਹੀਂ ਹੋਏ। ਉਵੇਂ ਹੀ ਅੱਜ ਦੀ ਗੱਲ ਹੈ, ਮੈਂ ਪਹਿਲਾਂ ਵੀ ਇੱਕ ਇੰਟਰਵਿਊ ਦੇ ਵਿੱਚ ਆਖਿਆ ਸੀਗਾ ਵੀ ਇਹ ਡੈਡ ਸਕਿਨ ਹੈ, ਜੇ ਲਹਿ ਜੂਗੀ ਤਾਂ ਕੋਈ ਮਾੜੀ ਗੱਲ ਨਹੀਂ ਗੀ। ਸੋ ਧੜਾ ਇਹੋ ਜਿਹੀ ਕੋਈ ਗੱਲ ਨਹੀਂ, ਇਹ ਚੱਲਦਾ ਹੀ ਰਹਿੰਦਾ, ਉਤਰਾਅ ਚੜ੍ਹਾਅ ਪਾਰਟੀ ਦੇ ਵਿੱਚ ਆਉਂਦੇ ਰਹਿੰਦੇ ਆ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਲੀਡਰਸ਼ਿਪ ਥੱਲੇ ਸਾਰੇ ਹੀ ਪਾਰਟੀ ਖੁਸ਼ ਹੈ ਤੇ ਸਾਡੇ ਵਰਗੇ ਜਿਹੜੀ ਟੀਮ ਹੈ ਉਹ ਵੱਧ ਚੜ੍ਹ ਕੇ ਕੰਮ ਕਰ ਰਹੀ ਹੈ। ਸੋ ਇਹੋ ਜਿਹੀ ਕੋਈ ਗੱਲ ਨਹੀਂ, ਦੋ ਧੜਿਆਂ ਵਾਲੀ ਕੋਈ ਗੱਲ ਨਹੀਂ।
ਅੱਜ ਜਨਮ ਦਿਨ ਵੀ ਹੈ ਕਹਿੰਦੇ।
ਹਾਂ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਨਮ ਦਿਨ ਹੈ, ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਵਧਾਈ ਦੇਣਾ ਚਾਹੂੰਗਾ ਜਨਮ ਦਿਨ ਦੀ, ਵੀ ਅੱਜ ਬੜਾ ਵਧੀਆ ਦਿਨ ਹੈ, ਸਾਰੀ ਪਾਰਟੀ ਬੜਾ ਇਸ ਚੀਜ਼ ਦੀ ਖੁਸ਼ੀ ਮਨਾ ਰਹੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵਿਸ਼ ਕਰ ਰਹੀ ਹੈ। ਤੇ ਅਸੀਂ ਸਾਰੇ ਕੋਸ਼ਿਸ਼ ਤਾਂ ਇਹ ਸੀ ਵੀ ਅੱਜ ਜਾ ਕੇ ਦਿੱਲੀ ਵਿਸ਼ ਕਰਕੇ ਆਉਂਦੇ, ਪਰ ਨਹੀਂ ਜਾ ਸਕੇ। ਚਲੋ, ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੇ ਆਉਣਗੇ ਪੰਜਾਬ ਦੇ ਵਿੱਚ, ਜ਼ਰੂਰ ਅਸੀਂ ਜਾ ਕੇ ਉਹਨਾਂ ਨੂੰ ਵਿਸ਼ ਕਰਾਂਗੇ। ਤੇ ਅੱਜ ਬਾਦਲ ਸਾਹਿਬ ਦਾ ਜਨਮ ਦਿਨ ਹੈ, ਬੜਾ ਵਧੀਆ ਦਿਨ ਹੈ।
ਕੀ ਲੱਗਦਾ ਹੈ ਵੀ ਸੁਖਬੀਰ ਸਿੰਘ ਬਾਦਲ ਜੀ ਦੀ ਪ੍ਰਧਾਨਗੀ ਨੂੰ ਲੈ ਕੇ ਵੀ ਗੱਲ ਹੋ ਰਹੀ ਸੀ, ਕਹਿੰਦੇ ਵੀ ਜਿਹੜਾ ਪ੍ਰਧਾਨ ਹੋਊਗਾ ਉਹ ਮਤਲਬ ਫਿਰ ਮੁੱਖ ਮੰਤਰੀ ਦਾ ਚਿਹਰਾ ਨਹੀਂ ਹੋਊਗਾ।
ਨਹੀਂ ਨਹੀਂ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਆਪਾਂ ਕਿਹੜੇ ਬੰਦੇ ਨੂੰ ਆਪਾਂ ਐਕਸੈਪਟ ਕਰ ਸਕਦੇ ਹਾਂ ਜੀ? ਕੌਣ ਬੰਦਾ ਹੋ ਸਕਦਾ ਵੀ ਜਿਹੜੀ ਐਡੇ ਵੱਡੀ ਆਰਗੇਨਾਈਜੇਸ਼ਨ ਨੂੰ ਚਲਾ ਸਕਦਾ? ਇਹ ਤਾਂ ਐਵੇਂ ਸਰਾਸਰ ਬਿਲਕੁਲ ਇੱਕ ਇਲਜ਼ਾਮ ਲਾਉਣ ਵਾਲੀਆਂ ਗੱਲਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਇਹ ਨਹੀਂ ਹੈ, ਪਰ ਇਹੋ ਜਿਹੀ ਕੋਈ ਗੱਲ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਪਾਰਟੀ ਨੂੰ ਇੱਕ ਨਵੇਂ ਸਿਰੇ 'ਤੇ ਲਿਜਾ ਸਕਦੇ। ਜਦੋਂ 2012 ਦੇ ਵਿੱਚ ਜਦੋਂ ਸਰਕਾਰ ਰਿਪੀਟ ਕੀਤੀ ਆ, ਉਦੋਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਕ੍ਰੈਡੀਬਲ ਅਤੇ ਵਿਜ਼ਨਰੀ ਲੀਡਰ ਮੰਨੇ ਜਾਂਦੇ ਸੀ। ਅੱਜ ਉਹਨਾਂ ਨੂੰ ਕੀ ਹੋ ਗਿਆ? ਅੱਜ ਇਹਨਾਂ ਨੂੰ ਇਹ ਕਿਉਂ ਇਸ ਚੀਜ਼ ਨੂੰ ਕਹਿ ਰਹੇ ਵੀ ਸਰਦਾਰ ਸੁਖਬੀਰ ਸਿੰਘ ਦੀ ਅਸੀਂ ਲੀਡਰਸ਼ਿਪ ਦੇ ਥੱਲੇ ਨਹੀਂ ਕੰਮ ਕਰਨਾ? ਕੀ ਰੀਜ਼ਨ ਕੀ ਹੈ? ਸਿਰਫ ਇਹੀ ਹੈ ਗੱਲ ਵੀ ਉਦੋਂ ਜਦੋਂ ਨਾ ਜਿੰਨਾ ਚਿਰ ਬੰਦੇ ਕੋਲੇ ਪਾਵਰ ਹੁੰਦੀ ਹੈ, ਉਦੋਂ ਪਾਵਰ ਦਾ ਸਵਾਦ ਸਾਰੇ ਲੈਂਦੇ ਹੈ। ਹਰ ਬੰਦਾ ਪਾਵਰ ਨੂੰ ਇੰਜੋਏ ਕਰਦਾ, ਪਾਵਰ ਦੇ ਨਾਲ ਜੁੜਿਆ ਰਹਿਣਾ ਚਾਹੁੰਦਾ। ਜਦੋਂ ਮਾੜਾ ਸਮਾਂ ਆਉਂਦਾ, ਜਦੋਂ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਪਾਰਟੀ ਦੇ ਨਾਲ ਖੜ੍ਹਨਾ, ਉਦੋਂ ਇਹੋ ਜਿਹੇ ਲੋਕ ਜਿਹੜੇ ਕਹਿ ਸਕਦੇ ਆ ਵੀਕ ਆਪਣੇ ਕਿਰਦਾਰ ਵਾਲੇ ਬੰਦੇ ਹੁੰਦੇ ਆ, ਉਹ ਛੱਡ ਕੇ ਡਗਮਗਾ ਜਾਂਦੇ ਆ ਅਤੇ ਇਹੋ ਜਿਹੀਆਂ ਹਰਕਤਾਂ ਕਰਨ ਲੱਗ ਜਾਂਦੇ ਆ। ਸੋ ਇਹੋ ਜਿਹੀ ਕੋਈ ਗੱਲ ਨਹੀਂ, ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਹੀ ਇੱਕ ਕ੍ਰੈਡੀਬਲ ਨੇਤਾ ਹੈ ਅਤੇ ਉਹਨਾਂ ਦੀ ਲੀਡਰਸ਼ਿਪ ਦੇ ਥੱਲੇ ਅਸੀਂ ਸਾਰੇ ਬਹੁਤ ਅੱਛੀ ਤਰ੍ਹਾਂ ਨਾਲ ਕੰਮ ਕਰ ਰਹੇ ਹਾਂ, ਉਹਨਾਂ ਦੀ ਟੀਮ ਕੰਮ ਕਰ ਰਹੀ ਹੈ। ਸੋ ਇਹੋ ਜਿਹੀ ਕੋਈ ਗੱਲ ਨਹੀਂ ਗੀ ਵੀ ਇੱਕ।
ਕੀ ਲੱਗਦਾ ਕਿਤੇ ਨਾ ਕਿਤੇ ਕਹਿੰਦੇ ਸੀਗੇ ਬੀਜੇਪੀ ਨਾਲ ਗੱਠਜੋੜ ਨਹੀਂ ਹੋਇਆ, ਕੀ ਕਾਰਨ ਰਹੇ ਸੀਗੇ?
ਦੇਖੋ ਜੀ, ਬੀਜੇਪੀ ਨਾਲ ਗੱਠਜੋੜ ਤਾਂ ਮੈਂ ਪਹਿਲੇ ਦਿਨੋਂ ਹੀ ਕਹਿ ਰਿਹਾ ਸੀ ਵੀ ਬੀਜੇਪੀ ਨਾਲ ਆਪਾਂ ਨੂੰ ਗੱਠਜੋੜ ਕਰਨਾ ਹੀ ਨਹੀਂ ਚਾਹੀਦਾ, because BJP ਇੱਕ ਇਹੋ ਜਿਹੀ ਪਾਰਟੀ ਹੈ ਵੀ ਨੈਸ਼ਨਲ ਪਾਰਟੀ ਰੀਜਨਲ ਪਾਰਟੀਆਂ ਨੂੰ ਸਾਰੀਆਂ ਨੂੰ ਖਤਮ ਕਰਨ ਦੇ ਉਸ ਦੇ ਵਿੱਚ ਹੁੰਦੀ ਹੈ, ਨਾਲੇ ਆਪਣੀ ਵਿਚਾਰਧਾਰਾ ਹੀ ਨਹੀਂ ਬੀਜੇਪੀ ਨਾਲ ਰਲਦੀ। ਅਤੇ ਸੋ ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਮਾਂ ਦੀ ਇਹ ਗੱਲ ਆਖੀ ਹੈ ਵੀ ਆਪਾਂ ਇਹਨਾਂ ਨਾਲ ਅਲਾਇੰਸ ਦੇ ਵਿੱਚ ਨਹੀਂ ਆਉਣਾ, ਆਪਾਂ ਇੰਡੀਵਿਜੂਅਲ ਆਪਦਾ ਲੜਾਂਗੇ, ਰਿਜ਼ਲਟਸ ਕੁਛ ਵੀ ਹੋਣ। ਨੋ ਡਾਊਟ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜੇ ਕਿਤੇ ਬੀਜੇਪੀ ਨਾਲ ਆਪਾਂ ਰਲ ਕੇ ਸ਼ਾਇਦ ਲੜਦੇ, ਕੀ ਪਤਾ ਕੋਈ ਰਿਜ਼ਲਟ ਚੰਗੇ ਵੀ ਹੋ ਜਾਂਦੇ, ਬਟ ਨਹੀਂ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਖਿਆ ਵੀ ਆਪਣੀ ਆਈਡੀਓਲੋਜੀ ਮੈਚ ਨਹੀਂ ਕਰਦੀ ਇਹਨਾਂ ਨਾਲ ਅਤੇ ਆਪਾਂ ਨੂੰ ਆਪਦੀ ਖੁਦ ਅੱਡ ਲੜਨਾ ਚਾਹੀਦਾ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਸ ਚੀਜ਼ ਨੂੰ ਬਿਲਕੁਲ ਡਿਨਾਈ ਕਰਕੇ, ਨਕਾਰ ਕੇ ਅਤੇ ਇਕੱਲੇ ਲੜਨ ਦਾ ਡਿਸੀਜ਼ਨ ਲਿਆ, ਅਤੇ ਜਿਹੜਾ ਕਿ ਬਹੁਤ ਹੀ ਵਧੀਆ ਡਿਸੀਜ਼ਨ ਸੀਗਾ, ਕਿਉਂਕਿ ਗੱਲ ਇਹ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਨੈਸ਼ਨਲ ਪਾਰਟੀਜ਼ ਹੈ, ਰੀਜਨਲ ਪਾਰਟੀਜ਼ ਨੂੰ ਖਤਮ ਕਰਨ ਦੇ ਉੱਤੇ ਤੁਲੀਆਂ ਵੀਆਂ। ਸੋ ਇਸ ਕਰਕੇ ਮੈਂ ਇਹ ਕਹਿਣਾ, ਪਰਸਨਲ ਮੇਰਾ ਓਪੀਨੀਅਨ ਇਹ ਹੈ ਵੀ ਬਹੁਤ ਵਧੀਆ ਡਿਸੀਜ਼ਨ ਲਿਆ ਵੀ ਆਪਾਂ ਬੀਜੇਪੀ ਨਾਲ ਅਲਾਇੰਸ ਨਹੀਂ ਹੋਇਆ ਅਤੇ ਇੰਡੀਵਿਜੂਅਲ ਲੜੇ।
ਕੀ ਲੱਗਦਾ ਹੈ, ਕਿਉਂਕਿ ਪੰਜਾਬ ਦੇ ਮੌਜੂਦਾ ਹਾਲਾਤ ਤੁਹਾਨੂੰ ਕਿਵੇਂ ਦੇ ਲੱਗ ਰਹੇ ਹੈ? ਪਹਿਲਾਂ ਤੁਸੀਂ ਬੜੇ ਸਾਲਾਂ ਤੋਂ ਹਾਲਾਤ ਦੇਖਦੇ ਆਉਂਦੇ ਹੋ, ਐਤਕੀ ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, ਭਗਵੰਤ ਮਾਨ ਸਾਹਿਬ ਦੀ ਸਰਕਾਰ, ਹੁਣ ਤੁਹਾਨੂੰ ਹਾਲਾਤ ਕਿਵੇਂ ਦੇ ਲੱਗਦੇ ਨੇ ਪੰਜਾਬ?
ਦੇਖੋ ਜੀ, ਹਾਲਾਤਾਂ ਦੀ ਗੱਲ ਕਰੀਏ, ਮੈਂ ਇੱਕ ਤਾਂ ਸਭ ਤੋਂ ਵੱਡੀ ਗੱਲ ਇੱਕ ਕਹੂੰਗਾ ਵੀ ਇੱਕ ਨਾ ਕ੍ਰਿਟਿਸਿਜ਼ਮ ਦੀ ਪੋਲਿਟਿਕਸ ਤੋਂ ਬਾਹਰ ਨਿਕਲਣਾ ਚਾਹੀਦਾ ਹਮੇਸ਼ਾ ਹੀ। ਇੱਕ ਲੀਡਰ ਨੂੰ ਆਪਦਾ ਜਿਹੜਾ ਹੈਗਾ ਪਿਛਲਾ ਜਿਹੜਾ ਕੰਮ ਹੈ ਉਹ ਦੱਸਣਾ ਚਾਹੀਦਾ ਅਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕੀ ਕਰੂੰਗਾ ਉਹ ਦੱਸਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਜ ਦੀ ਡੇਟ 'ਚ ਕੀ ਹੋ ਰਿਹਾ ਕਿ ਅੱਜ ਦੀਆਂ ਜਿਹੜੀਆਂ ਮੌਜੂਦਾ ਸਰਕਾਰਾਂ ਉਹ ਸਿਰਫ ਇੱਕ ਕ੍ਰਿਟਿਸਿਜ਼ਮ ਤੇ ਇੱਕ ਬੰਦੇ ਦੀ ਇਮੇਜ ਨੂੰ ਡੈਂਟ ਕਰਨ ਦੀ ਕੋਸ਼ਿਸ਼ ਕਰ ਰਹੀਆਂ, ਹੋਰ ਕੁਝ ਨਹੀਂ ਗਾ। ਉਹ ਇਹ ਨਹੀਂ ਕਹਿ ਰਹੀਆਂ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਨਾ ਜਾਂ ਅਸੀਂ ਪਹਿਲਾਂ ਕੀ ਕੀਤਾ। ਸੋ ਇਸ ਕਰਕੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਸਟੇਟ ਦੇ। ਸਟੇਟ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਿਜ਼ਨਰੀ ਤੇ ਸਟਰੋਂਗ ਲੀਡਰਸ਼ਿਪ ਦੀ ਲੋੜ ਹੈ, ਜਿਹੜੀ ਕਿ ਆਉਣੀ ਚਾਹੀਦੀ ਹੈ ਤੇ I think ਆਊਗੀ ਵੀ ਆਉਣ ਵਾਲੇ ਸਮੇਂ ਦੇ ਵਿੱਚ।
ਕਿਵੇਂ ਦੇਖਦੇ ਹੋ, ਬੀਤੇ ਦਿਨੀ ਬਿਕਰਮ ਸਿੰਘ ਮਜੀਠੀਆ ਨੂੰ ਸਿੱਟ ਵੱਲੋਂ ਦੁਬਾਰਾ ਬੁਲਾਇਆ ਗਿਆ ਸੀਗਾ, ਫਿਰ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ। ਕੀ ਲੱਗਦਾ ਵੀ ਸਰਕਾਰ ਕਹਿ ਦਈਏ ਵੀ ਸਿੱਟ ਦੁਬਾਰਾ ਉਹਨਾਂ ਨੂੰ ਕਿਉਂ ਬੁਲਾ ਰਹੀ ਹੈ, ਕਿਉਂਕਿ ਉਹ ਡਰੱਗ ਮਾਮਲੇ ਦੇ ਨਾਲ ਜੁੜਿਆ ਹੋਇਆ ਸੀ ਕਾਫੀ ਮਾਮਲਾ?
ਦੇਖੋ ਜੀ, ਮੈਂ ਤਾਂ ਇਹ ਕਹੂੰਗਾ ਵੀ ਇਹ ਪੋਲੀਟੀਕਲ ਵੈਂਡੇਟਾ ਦੀ ਗੇਮ ਹੈ ਸਾਰੀ, ਹੋਰ ਕੁਛ ਨਹੀਂ। ਮੈਂ ਅੱਗੇ ਵੀ ਪਿਛਲੇ ਵੀ ਇਹ ਆਖਿਆ ਵੀ ਕ੍ਰਿਟਿਸਿਜ਼ਮ ਕਰਨਾ ਤੇ ਵੈਂਡੇਟਾ ਪੋਲੀਟਿਕਸ ਕਰਨੀ, ਇਹ ਅੱਜ ਦੀ ਡੇਟ ਦੇ ਵਿੱਚ ਬੜਾ ਜ਼ਿਆਦਾ ਇਹ ਹੋਇਆ ਪਿਆ। ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਸਾਹਿਬ ਨੂੰ ਜਦੋਂ ਇਹਨਾਂ ਨੇ ਸਿੱਟ ਨੇ ਸੱਦਿਆ ਤੇ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਦਾ ਰੁਖ ਕਰਨ ਦੇ ਵਿੱਚ ਹਾਈ ਕੋਰਟ ਨੇ ਦੇ ਵਿੱਚ ਜਾ ਕੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਅਸੀਂ ਆਪਦੇ ਸੰਮਣ ਵਾਪਸ ਲੈਂਦੇ। ਕਿਉਂ? ਜੇ ਉਹ ਸਮਨਿੰਗ ਸਹੀ ਹੁੰਦੀ ਤੇ ਹਾਈ ਕੋਰਟ ਦੇ ਵਿੱਚ ਜਾ ਕੇ ਇਹਨਾਂ ਨੂੰ ਵਿਡਰਾਅ ਕਰਨ ਦੀ ਕੀ ਲੋੜ ਸੀ? ਸੋ ਇਹ ਕੰਪਲੀਟਲੀ ਜਿਹੜਾ ਹੈਗਾ ਇਹ ਪੋਲੀਟੀਕਲ ਵੈਂਡੇਟਾ ਹੈ। ਵੈਂਡੇਟਾ ਦੇ ਤਹਿਤ ਇਹ ਇਹੋ ਜਿਹੇ ਕੁਛ ਹੋ ਰਿਹਾ। ਤੇ ਜ਼ਰਾ ਸਾ ਉਹੀ ਗੱਲ ਮੈਂ ਦੁਬਾਰਾ ਫਿਰ ਰਿਪੀਟ ਕਰਨਾ ਚਾਹੂੰਗਾ, ਇੱਕ ਇਮੇਜ ਨੂੰ ਡੈਂਟ ਕਰਨ ਦੀ ਕੋਸ਼ਿਸ਼ ਕਰ ਰਹੀਆਂ ਸਰਕਾਰਾਂ। ਤੇ ਨਾਲ ਇਹ ਵੀ ਕਹੂੰਗਾ ਵੀ ਜਿਹੜਾ ਅੱਜ ਦੀ ਡੇਟ ਦੇ ਵਿੱਚ ਇਹ ਚੀਜ਼ਾਂ ਤੋਂ ਦੂਰ ਉੱਠ ਕੇ ਸਟੇਟ ਦੀ ਡਿਵੈਲਪਮੈਂਟ ਦੇ ਉੱਤੇ ਜ਼ਿਆਦਾ ਫੋਕਸ ਕਰਨਾ ਚਾਹੀਦਾ, ਰਾਦਰ ਦੈਨ ਕਿ ਇਹੋ ਜਿਹੇ ਗਲਤ ਕੰਮ ਕਰਨੇ।
ਹੁਣ ਜਲੰਧਰ ਦੀ ਜਿਮਨੀ ਚੋਣ ਵੀ ਚੱਲ ਰਹੀ ਹੈ, ਕੰਪੇਨਿੰਗ ਚੱਲਦੀ ਪਈ ਹੈ। ਕਿਵੇਂ ਲੱਗਦਾ ਜਿਮਨੀ ਚੋਣ ਤੁਹਾਨੂੰ ਕਿਵੇਂ ਦਿਖ ਰਹੀ ਹੈ? ਕਿਉਂਕਿ ਪਹਿਲਾਂ ਹੁਣੇ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ, ਜਿਵੇਂ ਪੰਜਾਬ ਦੇ ਹਾਲਾਤ ਵੀ ਤੁਹਾਨੂੰ ਪਤਾ ਹੈ, ਪੰਜਾਬ 'ਚ ਕਿੰਨੀਆਂ ਕਿਹੜੀਆਂ ਸੀਟਾਂ ਕਿੰਨੀਆਂ ਆਈਆਂ, ਕਿਹਦੀ ਕਿੰਨੀ ਆਈ ਹੈ, ਪਰ ਕਿਵੇਂ ਲੱਗਦਾ ਜਿਮਨੀ ਚੋਣ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਮਨੀ ਚੋਣ ਦੇ ਵਿੱਚ ਤਾਂ ਇਹਦਾ ਰਿਜ਼ਲਟ ਹੀ ਦੱਸਣਗੇ ਵੀ ਕੀ ਹੋਣਾ, ਬਟ ਹਾਂ, ਅੱਜ ਦੀ ਮੌਜੂਦਾ ਸਰਕਾਰ ਨੂੰ ਬਹੁਤ ਅੱਜ ਜਿਹੜੇ ਵੋਟਰ ਹੈ ਉਹ ਨਕਾਰਨਗੇ ਲੱਗਦਾ।
ਭਗਵੰਤ ਮਾਨ ਸਾਹਿਬ ਵੀ ਹੁਣ ਜਾ ਕੇ ਜਲੰਧਰ ਉਹਨਾਂ ਨੇ ਘਰ ਲੈ ਲਿਆ, ਉੱਥੇ ਰਹਿ ਰਹੇ ਨੇ।
ਚਲੋ ਜੀ, ਇਹ ਘਰ ਬਦਲਣ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ। ਇਹ ਤਾਂ ਜੇ ਕੰਮ ਸਟੇਟ ਨੂੰ ਤਾਂ ਕੰਮ ਕੰਮ ਚਾਹੀਦਾ ਮੇਨ।
ਸੋ ਬਿਲਕੁਲ ਇਹ ਸਨ ਅਜੇਪਾਲ ਮਿੱਡੂਖੇੜਾ, ਪਿਛਲੇ ਲੰਬੇ ਸਮੇਂ ਤੋਂ akali dal ਦੇ ਨਾਲ ਜੁੜੇ ਹੋਏ ਨੇ, ਕਾਫੀ ਸਰਗਰਮੀਆਂ ਦੇ ਵਿੱਚ ਵੀ ਰਹਿੰਦੇ ਨੇ, ਕਾਫੀ ਮਤਲਬ ਜਿੱਥੇ akali dal ਦੀ ਗੱਲ ਆਉਂਦੀ ਹੈ ਤੇ ਉੱਥੇ ਕਿਤੇ ਨਾ ਕਿਤੇ ਮਿੱਡੂਖੇੜਾ ਦਾ ਵੀ ਨਾਮ ਸਾਹਮਣੇ ਆਉਂਦਾ ਆ। ਸੋ ਜੁੜੇ ਰਹੋ summer News ਦੇ ਨਾਲ, ਹੋਰ ਪੰਜਾਬ ਦੀਆਂ ਖਬਰਾਂ ਨੂੰ ਲੈ ਕੇ ਵੱਖੋ ਵੱਖਰੇ ਹਰੇਕ ਜ਼ਿਲ੍ਹੇ ਦੇ ਨਾਲ ਸੰਬੰਧਿਤ ਖਬਰਾਂ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੰਦੀਪ ਦੇ ਨਾਲ ਹਰਜੀਤ ਮਠਾੜੂ, ਦਾ summer news, ਚੰਡੀਗੜ੍ਹ।